ਹਾਂਜੀ ਬਾਬੇਓ, ਕੀ ਹਾਲ ਚਾਲ ਆ? ਠੀਕ ਠਾਕ ਸਾਰੇ? ਤੇ ਅੱਜ ਦੇ ਵਲੋਗ 'ਚ ਬਈ ਥੋੜਾ ਜਿਹਾ ਘਾਟਾ ਜਿਹਾ ਪੈ ਗਿਆ ਆਪਾਂ ਨੂੰ, ਠੀਕ ਹੈ। ਪਹਿਲੀ ਵਾਰ ਆਪਣੇ ਕੋਈ ਜਾਨਵਰ ਮਰਿਆ ਪੁਰਾਣਾ, ਠੀਕ ਹੈ। ਤੁਹਾਨੂੰ ਦਿਖਾਵਾਂਗੇ ਉਹ ਵੀ, ਠੀਕ ਆ ਬਈ। ਤੇ ਤੁਹਾਨੂੰ ਮੈਂ ਪਹਿਲਾਂ ਵਾਲਾ ਸਾਰਾ ਉਹ ਦੱਸਦਾ ਵੀ ਕੀ ਬਣਿਆ। ਦੇਖੋ, ਮੈਂ ਜਿਹੜੀ ਉਹ ਜੋੜੀ ਸੀਗੀ ਜਿਹੜੀ ਆਪਾਂ ਕੱਲ੍ਹ ਲੈ ਕੇ ਆਏ ਹੈਗੇ, ਉਹ ਮੈਂ ਖੁੱਡੇ ਛੱਡੀ। ਖੁੱਡੇ 'ਚ ਥੱਲੇ ਚਿੱਟੀਆਂ ਵਾਲੀ ਫਿਰਦੀ ਸੀ, ਹੈ ਨਾ। ਟੁੰਡ ਨਹੀਂ ਦਿਖੀ ਹੈਗੀ ਮੈਨੂੰ। ਮੈਂ ਕਿਹਾ ਟੁੰਡ ਉੱਤੇ ਆਤੇ, ਟੁੰਡ ਦੀ ਪਤਾ ਨਹੀਂ ਵੀ ਮੇਰੀ ਵੀ ਨਿਗਾਹ ਵੱਜੀ ਹੈਗੀ, ਪਤਾ ਨਹੀਂ ਕੀ ਹੋ ਗਿਆ ਇਹਨੂੰ। ਆਪਣੀ ਟੁੰਡ ਬਈ ਪਤਾ ਨਹੀਂ ਕੀ ਹੋ ਗਿਆ, ਮਰ ਗਈ, ਮਰੀ ਪਈ ਸੀਗੀ ਉੱਤੇ ਫੱਟੀ 'ਤੇ, ਹੈ ਨਾ। ਕੀ ਪਤਾ ਹੁਣ ਲੜ ਲੁੜ ਨਾ ਪਈਆਂ ਹੋਣ। ਚਲੋ ਕੋਈ ਨਾ, ਮੈਂ ਦਿਖਾਉਣਾ। ਵੈਸੇ ਮੈਂ ਛੇੜੀ ਨਹੀਂ ਹੈਗੀ, ਮੈਂ ਕਿਹਾ ਪਹਿਲਾਂ ਦੇਖਣ ਦੇ। ਮੈਂ ਕਿਹਾ ਯਾਰ ਆਹ ਕੀ ਹੋ ਗਿਆ, ਕੱਲ੍ਹ ਪਰਸੋਂ ਤਾਂ ਚੰਗੀ ਭਲੀ ਤੀ। ਚਲੋ ਆਪਾਂ ਦੇਖਦੇ ਹਾਂ ਕਿਰਾਂ, ਹਨਾ, ਬਹੁਤ ਮਤਲਬ ਆਹ ਸੀ ਬਈ। ਹੁਣ ਐ ਨਹੀਂ ਪਤਾ ਯਾਰ, ਲੜੀਆਂ ਨੇ ਯਾਰ, ਪਤਾ ਨਹੀਂ ਕੀ ਹੋਇਆ ਨਾ। ਹਟ ਜਾ, ਦੇਖੋ ਮਾੜੀ ਜਿਹੀ ਅੱਖ ਤੇ ਖੂਨ ਜਾ ਰਿਹਾ ਹੈਗਾ, ਪਤਾ ਨਹੀਂ ਕੀ ਹੋ ਗਿਆ ਕਬੂਤਰੀ ਨੂੰ। ਲੈ ਚੰਗੀ ਭਲੀ ਨੂੰ ਬਈ, ਐ ਨਹੀਂ ਪਤਾ ਕੋਈ ਜਾਨਵਰ ਜੁਨਵਰ ਮਾਰ ਗਿਆ ਹੋਵੇ। ਆਹ ਦੇਖੋ, ਉਰੇ ਵੀ ਸੱਟ ਲਹੂ ਜਿਹਾ ਲੱਗ ਰਿਹਾ ਹੈਗਾ, ਠੀਕ ਆ। ਬਾਕੀ ਪੱਲੇ ਪੁੱਲੇ ਤਾਂ ਠੀਕ ਨੇ। ਚੁੰਝ ਲੜੀਆਂ ਨੇ ਮੈਨੂੰ ਤਾਂ ਯਾਰ, ਲੜਨ ਦਾ ਬਾਹਲਾ ਉਹ ਲੱਗਦਾ। ਕਬੂਤਰੀ ਬਾਹਲੀ ਘੈਂਟ ਤੀ ਇਹ ਤਾਂ, ਠੀਕ ਆ। ਲੈ ਚੰਗੀ ਭਲੀ ਕਬੂਤਰੀ ਬਾਗੀ ਲਾਨੀ ਵਧੀਆ। ਚਲੋ ਕੋਈ ਨਾ, ਇਹਦੀ ਵੀ ਲਿਖੀ ਹੋਈ ਤੀ ਵਿਚਾਰੀ ਦੀ, ਠੀਕ ਆ, ਮਰਨਾ। ਬਾਕੀ ਚਲੋ ਕੋਈ ਨਾ ਬਾਬਾ, ਦੱਬ ਦਿੰਦੇ ਆ ਉਰੇ ਆਪਣੇ ਇੱਥੇ। ਚਲੋ ਬਾਬਾ ਬਈ, ਮੈਂ ਤੁਹਾਨੂੰ ਵੀ ਦਿਖਾਉਣਾ ਜ਼ਰੂਰੀ ਆ, ਹਨਾ। ਨਹੀਂ ਫਿਰ ਹਨਾ ਤੁਸੀਂ ਪੁੱਛੋਗੇ ਵੀ ਬਈ ਟੁੰਡ, ਮਤਲਬ ਵੀ ਸਾਰੇ ਪੁੱਛਣਗੇ ਦੋਸਤ ਮਿੱਤਰ, ਠੀਕ ਆ। ਆਹ ਨੂਣ ਛਿੜਕ ਦਿੰਦੇ ਆ, ਉਹ ਨੂਣ ਵਿਛਾ ਦਿੰਦੇ ਆ ਇਹਦੇ, ਠੀਕ ਆ। ਹੋਇਆ ਤਾਂ ਬਹੁਤ ਹੀ ਜ਼ਿਆਦਾ ਮਾੜਾ, ਚੱਲ ਕੀ ਕਹਿ ਸਕਦੇ ਹਾਂ ਹੁਣ ਤਾਂ।
ਕੁਛ ਤੁਹਾਨੂੰ ਮੈਂ ਊਂ ਦੱਸਾਂ ਆਪਦੀ ਗਲਤੀ ਵੀ, ਮੈਂ ਵੀ ਮਾੜਾ ਜਿਹਾ ਧਿਆਨ ਜਿਹਾ ਰੱਖਣੋਂ ਹਟ ਗਿਆ ਤੀਗਾ ਕਬੂਤਰਾਂ ਕਣੀ, ਠੀਕ ਹੈ। ਮੈਂ ਗੌਰ ਜਿਹੀ ਬਾਹਲੀ ਤਾਂ ਹੋ ਗਿਆ ਮੈਨੂੰ ਲੱਗਦਾ। ਬਾਕੀ ਯਾਰ ਲੜੀਆਂ ਨੇ ਕਬੂਤਰੀਆਂ ਦਾ। ਬਾਕੀ ਕੋਈ ਨਾ, ਮੈਂ ਖੁੱਡਾ ਦੇਖਦਾ ਧਿਆਨ ਨਾਲ। ਰੈਸਟ ਇਨ ਪੀਸ ਬਾਬਿਓ ਜੀ, ਬਹੁਤ ਮਾੜਾ ਹੋ ਗਿਆ, ਠੀਕ ਆ। ਤੁਸੀਂ ਐਂ ਦੇਖੋ, ਹੈਗੀ ਤਾਂ ਊਂ ਵਧੀਆ ਇੰਸਟਾਗ੍ਰਾਮ ਤੇ ਹਨਾ ਚੱਲਣ ਵਾਲੀ ਉਹ ਸੀਗੀ, ਮਤਲਬ ਇਹਦੀਆਂ ਜ਼ਿਆਦਾ ਰੀਲਾਂ ਚੱਲੀਆਂ ਨੇ, ਹੋਰ ਕਿਸੇ ਕਬੂਤਰੀਆਂ ਦੀਆਂ ਨਹੀਂ ਚੱਲੀਆਂ ਹੈਗੀਆਂ, ਠੀਕ ਆ। ਚਲੋ ਜਿੰਨਾ ਕੁ ਇਹਦਾ ਸਾਥ ਤੀ ਆਪਣੇ ਨਾਲ, ਓਨਾ ਕੁ ਦੇਤਾ ਇਹਨੇ, ਜਿੰਨਾ ਕੁ ਆਪਣੇ ਨਿਭਾਉਣਾ ਤੀ ਓਨਾ ਕੁ ਆਪਣੇ ਨਿਭਾਤਾ, ਠੀਕ ਆ ਬਈ। ਦੱਬਤੀ, ਚੱਲ ਨੱਪਤੀ, ਕਹੀ ਨੂੰ ਰੱਖਦੇ ਇੱਧਰ ਬਾਬੂ ਜੀ। ਹੁਣ ਤਾਂ ਕੁਛ ਬੋਲਣ ਨੂੰ ਜੀ ਨਹੀਂ ਕਰਦਾ ਯਾਰ। ਦੇਖ ਤਾਂ ਲਿਆ ਮੈਂ ਹਨਾ, ਲੜੀਆਂ ਲੁੜੀਆਂ ਦਾ ਕੋਈ ਪਤਾ ਨਹੀਂ ਹੈਗਾ। ਬਾਕੀ ਜਿਹੜੀਆਂ ਆਹੀ ਲੜਦੀਆਂ ਹੁੰਦੀਆਂ ਨੇ, ਇੱਕ ਆਹ ਪੱਠੀ ਬੈਠੀ ਆ ਸੀ, ਇੱਕ ਉਹ ਬੈਠੀ ਆ, ਬਸ ਇਹੀ ਲੜਦੀਆਂ ਨੇ ਉਹਦੇ ਨਾਲ ਦੋ, ਇੱਕ ਨਾਲ ਚਿੱਟੀਆਂ ਵਾਲੀ ਨਹੀਂ ਲੜਦੀ ਹੈਗੀ। ਬਾਕੀ ਜੋੜਾ ਇੱਧਰ ਛੱਡ ਰੱਖਿਆ ਬਈ, ਉੱਧਰ ਜੀ ਨੀ ਲਾਉਂਦਾ ਸੀ ਇਹ। ਮੈਂ ਜੀ ਤਾਂ ਕੋਈ ਨਹੀਂ ਆਏ ਤਾਂ ਬੈਠ ਜਾਂਦਾ ਵੀ ਚੱਲ ਇੱਧਰ ਛੱਡ ਦਿੰਦੇ ਆ। ਪਹਿਲੀ ਘਾਟਾ ਪੈ ਗਿਆ ਹਨਾ, ਦੋ ਆ ਗਏ, ਇੱਕ ਗਏ, ਇੱਕ ਗਈ। ਐ ਨਾ ਕਰੇ ਆਪਣੇ ਨਾਲ, ਠੀਕ ਹੈ। ਆਏ ਭਾਵੇਂ ਨਾ ਆਵੇ, ਪਰ ਪੁਰਾਣੇ ਰਹਿਣ, ਪੁਰਾਣੇ ਨਾ ਜਾਣ ਆਪਣੇ ਹੱਥੋਂ। ਠੀਕ ਆ ਬਈ, ਹੁਣ ਤਾਂ ਜਿਹੜਾ ਹੋ ਗਿਆ ਤੀ ਹੁਣ ਕੱਲ੍ਹ ਨੂੰ ਕਰਦੇ ਆ ਜੀ।